ਜਾਓ। ਅਜੇ ਉਂਗਲਾਂ ਥੱਕਦੀਆਂ, ਥੱਕ ਜਾਂਦੀਆਂ ਉਂਗਲਾਂ, ਹੈ ਨਾ? ਮਾਲਸ਼ ਕਰਨੀ ਆ ਉਂਗਲਾਂ ਦੀ ਇਸ ਤਰ੍ਹਾਂ ਨਾ, ਮਾਲਸ਼ ਆਪ ਖਿੱਚ, ਉਂਗਲੀਆਂ ਇਸ ਤਰ੍ਹਾਂ ਖਿੱਚਣੀਆਂ, ਠੀਕ ਹੈ ਜੀ? ਮੜੱਕ ਹੋ ਜਾਣੀ, ਜਿਹਨੂੰ ਮੜੱਕ ਕਹਿੰਦੇ ਆ, ਉਹ ਰੋਜ਼ ਕਰਨੀ ਸ਼ਾਮ ਨੂੰ। ਹਾਂਜੀ, ਹਾਂ, ਹੈ ਜੀ। ਤੇ ਬਾਕੀ ਬੈਬਾਦੀ ਵਾਲੀ ਚੀਜ਼ ਉਹ ਨਹੀਂ ਖਾਣ ਦੇਣੀ ਇਹਨੂੰ। ਹਾਂ, ਨਾਰਮਲ ਖਾਵੇ ਜੋ ਕੁਛ ਵੀ ਖਾਣਾ ਹੈ। ਉਂਗਲਾਂ ਦੀ ਮਾਲਸ਼ ਜ਼ਰੂਰ ਕਰਨੀ ਹੈ। ਫੇਰ ਉਂਗਲ ਨੂੰ ਨਾ ਇਸ ਤਰ੍ਹਾਂ ਆ ਤੇਜ਼ ਤੇਜ਼ ਚਲਾਉਣੀ ਆ, ਬਸ ਪਿੱਛੇ ਕੁਛ ਨਹੀਂ ਕਰਨਾ। ਹਾਂ, ਬਸ ਇਹਦੇ ਨਾਲ ਹੀ ਚੱਲਣਾ, ਐਨ ਮਿਲਾ ਕੇ। ਜਿੱਕਣਾ ਮੈਂ ਗੂੰਜ ਪਾਉਂਦਾ ਨਾ, ਗਾਂਹ ਥੋੜੀ ਉਂਗਲ ਗਾਂਹ ਥੋੜੀ ਜਿਹੀ। ਹਾਂ।
ਬਸ ਆਹੀ ਕਰਨਾ, ਜਿੰਨਾ ਕੁ ਟਾਈਮ ਮਿਲੇ ਜ਼ੋਰ ਨਹੀਂ ਲਾਉਣਾ, ਜ਼ਿਆਦਾ ਖਪਣਾ ਨਹੀਂ। ਬਸ ਆਰਾਮ ਨਾਲੇ, ਬਹੁਤਾ ਜ਼ੋਰ ਲਾਉਣ ਦੀ ਵੀ ਬਹੁਤਾ ਟਾਈਮ, ਜਦ ਪਿਆ ਮਿਊਜ਼ਿਕ ਚੱਲੀ ਜਾਵੇ, ਜਦ ਦਿਲ ਕਰੇ ਜਦੇ ਨਾਲ ਮਿਲਾ ਲਓ। ਆਹ ਚੀਜ਼ ਇਹਨੂੰ ਕਰਾ ਦੇਣੀ ਵੀ ਜਗਾ ਦੇ। ਨਾਲ ਮਿਲ ਗਈ ਨਾ ਜੀ ਐਨ? ਹਾਂ, ਬਸ ਆਹੀ ਕੰਮ ਹੈ। ਹਾਂ, ਇੰਨਾ ਕੁ ਆ। ਫਿਰ ਇੱਧਰੋਂ ਧਿਆਨ ਇਹਦਾ ਟੁੱਟ ਜਾਣਾ, ਫਿਰ ਇੱਧਰੋਂ ਸੁਰ ਕੱਢਣ ਲੱਗ ਜਾਣੇ ਆ। ਆ ਗਿਆ, ਇੱਕ ਉਂਗਲੀ ਲਾਉਣੀ ਸਭ ਤੋਂ ਪਹਿਲਾਂ। ਦੋ ਨਾਲ ਵੀ ਤਰਜ਼ਾਂ ਬਣ ਜਾਂਦੀਆਂ। ਹਾਂ, ਬਸ ਦੋ ਨਾਲੇ ਜਦ ਇੱਕ ਚੱਲ ਪਊਗੀ, ਆ ਇਸ ਤਰ੍ਹਾਂ ਲੱਗ ਜੂਗੀ ਨਾ ਹੱਜ ਕੇ, ਆ ਤੋੜਾ।